ਨੂੰਹਾਂ ਸੁੱਖ ਰੱਖੇ ਮਾਵਾਂ ਨੂੰ ਜੁੱਤੀਆਂ ਮਾਰਦੀਆਂ ਤੇ ਸ- ਮਤਲਬ ਗਾਲ ਨਿਕਲ ਜਾਣੀ ਤੇ ਸ਼ਮਸ਼ਾਨ 'ਚ ਜਾ ਕੇ ਬੇਹੋਸ਼ ਹੋ ਜਾਣੀ ਹੈਂ। ਫਿਰ ਦੂਜੀਆਂ ਦੋ ਮੂੰਹ ਲਾਉਂਦੀਆਂ, ਪੁੱਤਰ ਕੋਈ ਨਹੀਂ, ਹੋਸ਼ ਕਰ, ਪਾਣੀ ਫੜ।
ਹੂੰ।
ਕਹਿੰਦਾ ਛੱਡ ਯਾਰ। ਬਾਈ, ਦੁਨੀਆ ਦਾ ਸਭ ਤੋਂ ਵੱਡਾ ਰੱਬ ਏ ਸਾਡਾ ਮਾਂ ਪਿਓ, ਜਿਹਨੇ ਆਪਣੇ ਜੀਂਦੇ ਸਾਂਭ ਲਏ, ਜਿਹਨੂੰ ਲੋਕ ਕਹਿਣ ਯਾਰ ਆਹ ਬੜਾ ਆਪਣੇ ਮਾਂ ਪਿਓ ਦੀ ਇੱਜ਼ਤ ਕਰਦਾ, ਉਹ ਕਾਮਯਾਬ ਹੈ। ਬਾਕੀ ਜਿੰਨਾ ਮਰਜ਼ੀ ਕਮਾ ਲਓ, ਜਿੰਨਾ ਮਰਜ਼ੀ ਖਾ ਲਓ। ਫਿਰ ਉਹ ਮਾਤਾ ਦੀ ਗੱਲ ਯਾਦ ਆ ਗਈ। ਮੈਂ ਕਿਹਾ ਮਾਤਾ ਫਿਰ ਇੱਕ ਮੈਨੂੰ ਕਹਿੰਦੀ, ਪ੍ਰਗਟ, ਘੱਟੋ ਘੱਟ ਮੈਨੂੰ ਇੰਨੀ ਬੜੀ ਖੁਸ਼ੀ, ਮੈਨੂੰ ਕੱਢਣ ਵਾਸਤੇ ਕੋਈ ਪ੍ਰਗਟ ਤੇ ਹੈ ਜਿਹੜਾ ਘੱਟੋ ਘੱਟ ਕੱਢ ਕੇ ਆਖਰੀ ਵਾਰ ਮੇਰੀ ਮਿੱਟੀ ਨੂੰ, ਮੇਰੀ ਦੇਹ ਨੂੰ ਕੁੱਤਿਆਂ ਤੋਂ, ਕੀੜਿਆਂ ਤੋਂ, ਗਲਣ ਤੋਂ, ਸੜਨ ਤੋਂ ਬਚਾ ਕੇ ਅੱਗ ਤੱਕ ਤੇ ਬਚਾਤਾ।
ਹੂੰ।
ਪਰ ਜਦੋਂ ਇਹਨਾਂ ਸੱਜਣਾ ਦੀ ਵਾਰੀ ਆਈ ਨਾ, ਉਦੋਂ ਪ੍ਰਗਟ ਵੀ ਨਹੀਂ ਲੱਭਣਾ।
ਹੂੰ, ਸਹੀ ਗੱਲ।
ਇਹ ਦੋ ਚਾਰ ਸੱਚਾਈਆਂ ਨੇ ਜੋ ਅੱਜ ਦੇਸ਼ ਦੇ ਵਿੱਚ, ਸਮਾਜ ਦੇ ਵਿੱਚ ਚੱਲ ਰਹੀ ਜੀ।
ਹੂੰ। ਭਾਜੀ, ਜਿਉਂਦਿਆਂ ਅਹ, ਕੋਈ ਜਿਉਂਦਾ ਹੋਵੇ ਉਹਨੂੰ ਵੀ ਕੱਢਿਆ ਤੁਸੀਂ?
ਮੈਂ ਛੇ ਹਜ਼ਾਰ ਲੋਕ ਜਿੰਦਾ ਹੁਣ ਤੱਕ ਕੱਢ ਚੁੱਕੇ ਹਾਂ, ਜਿਨ੍ਹਾਂ ਦੇ ਵਿੱਚੋਂ ਕੁਝ ਲੋਕ ਅੱਜ ਵੀ ਮਿਲਦੇ ਨੇ, ਕੁਝ ਫੋਨ ਕਰਦੇ ਨੇ।
ਜਿਉਂਦੇ ਕੱਢੇ ਨੇ।